ਮੇਰੇ ਪਿਤਾ ਜੀ ਇੱਥੇ ਆਲੂ ਵਾਲੇ ਕਟਰਾ ਦੇ ਇੱਥੇ ਉਹਨਾਂ ਦੀ ਪੈਦਾਇਸ਼ ਹੈ। ਉਹਨਾਂ ਨੇ ਮੈਨੂੰ ਜਲਿਆਂਵਾਲਾ ਬਾਗ ਦੇ ਬਾਰੇ 'ਚ ਬਹੁਤ ਕੁਝ ਦੱਸਿਆ, ਕਿਉਂਕਿ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਦੱਸਿਆ ਸੀ। ਤੇ ਜਦੋਂ ਮੇਰੇ ਕੋਲ ਇਹ ਕਹਾਣੀ ਆਈ, ਮੈਂ ਉਸੇ ਵਕਤ ਮਨ ਬਣਾ ਲਿਆ ਸੀ ਕਿ ਮੈਂ ਇਹ ਫਿਲਮ ਕਰਨੀ ਕਰਨੀ। ਮੈਂ ਦੱਸਣਾ ਚਾਹੁੰਦਾ ਕਿ ਹੋਇਆ ਕੀ ਸੀ। ਇਹ ਜੋ ਫਿਲਮ ਹੈਗੀ ਹੈ, ਇਹ ਉਹ ਚੈਪਟਰ ਹੈ ਜੋ ਸਾਡੀ ਹਿਸਟਰੀ ਦੇ ਕਿਤਾਬ ਵਿੱਚ ਨਹੀਂ ਲਿਖਿਆ ਗਿਆ। ਕਿਸੇ ਨੂੰ ਨਹੀਂ ਪਤਾ ਇਹਦੇ ਬਾਰੇ 'ਚ। ਅੰਗਰੇਜ਼ਾਂ ਨੇ ਜੋ ਹਿਸਟਰੀ ਦੀ ਕਿਤਾਬਾਂ ਬਣਾਈਆਂ, ਬਸ ਉਹੀ ਪਤਾ ਹੈ ਸਾਨੂੰ ਕਿ ਕੀ ਹੋਇਆ ਸੀ, ਲੇਕਿਨ ਇਹ ਚੀਜ਼ਾਂ ਇਹਦੇ ਬਾਰੇ 'ਚ ਕਿਸੇ ਨੂੰ ਨਹੀਂ ਪਤਾ। ਬਾਕੀ ਤੇ ਜਦੋਂ 18 ਅਪ੍ਰੈਲ ਨੂੰ ਇਹ ਫਿਲਮ ਆਈ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਊ ਕਿ ਹੋਇਆ ਕੀ ਸੀ।